ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਜੀ ਤੁਹਾਡਾ ਆਪਣਾ Jajj Pandori ਵਾਲਾ ਤੇ ਅੱਜ ਅਸੀਂ ਸਾਡੇ ਬੀਜੇਪੀ ਆਫਿਸ ਵਿੱਚ ਇਕੱਤਰ ਹੋਏ ਹਾਂ।
ਭਗਵੰਤ ਮਾਨ ਹਾਏ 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 ਹਾਏ, ਭਗਵੰਤ ਮਾਨ ਹਾਏ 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 ਹਾਏ, ਭਗਵੰਤ ਮਾਨ ਹਾਏ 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 ਹਾਏ।
ਵੀ ਕੀ ਮਸਲਾ ਅੱਜ ਤੇ ਕਿਵੇਂ?
ਅੱਜ ਜਿਹੜਾ ਭਾਰਤੀ ਜਨਤਾ ਪਾਰਟੀ ਆ, ਪਾਰਟੀ ਹਾਈ ਕਮਾਂਡ ਦੇ ਨਿਰਦੇਸ਼ਾਂ ਦੇ ਉੱਤੇ ਧਰਮਕੋਟ ਵਿਧਾਨ ਸਭਾ ਦੇ ਵਿੱਚ ਅਸੀਂ ਪੰਜਾਬ ਸਰਕਾਰ ਦਾ ਜਿਹੜਾ ਹੈ ਉਹ ਅਰਥੀ ਫੂਕ ਮੁਜ਼ਾਹਰਾ ਜਿਹੜਾ ਅੱਜ ਕਰਨ ਜਾ ਰਹੇ ਹਾਂ। ਇਹਦੇ ਪਿੱਛੇ ਜਿਹੜਾ ਰੀਜਨ ਹੈ, ਤੁਸੀਂ ਸਾਰੇ ਜਾਣਦੇ ਹੋ। ਇਹ ਜਿਹੜੇ ਦੇਸ਼ ਦੀਆਂ ਸਰਕਾਰਾਂ ਅਸੀਂ ਚਾਹੁੰਦੇ ਹਾਂ, ਲੋਕ ਕਲਿਆਣਕਾਰੀ ਜਨ ਯੋਜਨਾਵਾਂ ਨੂੰ ਲਾਗੂ ਕਰਨ ਵਾਸਤੇ ਚੁਣੀਆਂ ਜਾਂਦੀਆਂ ਨੇ, ਪਰ ਸਾਡੀਆਂ ਸੈਂਟਰ ਦੀਆਂ ਸਕੀਮਾਂ ਜਿਹੜੀਆਂ ਇਹ ਕੇਂਦਰ ਦੇ ਸਟੇਟ ਦੇ ਵਿੱਚ ਜਿਹੜੀ ਆ ਆਪੋਜੀਸ਼ਨ ਦੀ ਸਰਕਾਰ ਹੋਣ ਕਰਕੇ ਸੈਂਟਰ 'ਚ ਸਾਡੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਲੋਕਾਂ ਦੀਆਂ ਸਹੂਲਤਾਂ ਵਾਸਤੇ ਵੱਖਰੀਆਂ ਵੱਖਰੀਆਂ ਭਲੇ ਵਾਲੀਆਂ ਯੋਜਨਾਵਾਂ ਲਾਗੂ ਕਰ ਰਹੀ ਆ। ਇਹ ਸਟੇਟ ਦੀ ਸਰਕਾਰ ਜਿਹੜੀ ਆ, ਇਹ ਉਹਨਾਂ ਯੋਜਨਾਵਾਂ ਨੂੰ ਅਮਲੀ ਰੂਪ ਦੇਣ ਵਾਸਤੇ ਲੋਕਾਂ ਦੇ ਨਾਲ ਕੋਈ ਰਾਬਤਾ ਨਹੀਂ ਇਹਨਾਂ ਦਾ, ਕੋਈ ਇਹ ਉਹਨਾਂ ਦੇ ਕਾਰਡ ਨਹੀਂ ਬਣਾ ਰਹੀ, ਆਯੁਸ਼ਮਾਨ ਕਾਰਡ ਨਹੀਂ ਬਣ ਰਹੇ ਲੋਕਾਂ ਦੇ, ਇੱਥੇ ਖੱਜਲ ਖੁਆਰ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਭਗਵੰਤ ਮਾਨ ਹਾਏ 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 ਹਾਏ, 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 ਭਗਵੰਤ ਮਾਨ ਹਾਏ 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 ਹਾਏ।
ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ। ਭਗਵੰਤ ਮਾਨ ਹਾਏ ਹਾਏ, ਭਗਵੰਤ ਮਾਨ ਹਾਏ ਹਾਏ, ਭਗਵੰਤ ਮਾਨ ਹਾਏ ਹਾਏ, ਭਗਵੰਤ ਮਾਨ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, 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 ਪੰਜਾਬ ਸਰਕਾਰ ਹਾਏ ਹਾਏ। ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ। ਇਹ ਪੁਤਲਾ ਅਸੀਂ ਤਾਂ ਸਾੜਨ ਲੱਗੇ ਆ, ਕੇਂਦਰ ਦੀਆਂ ਸਕੀਮਾਂ ਨੂੰ ਲਾਗੂ ਕਰਨ ਦੇ ਵਿੱਚ ਪੰਜਾਬ ਸਰਕਾਰ ਨੇ ਲੋਕਾਂ ਦੇ ਵਿੱਚ ਸੰਪਰਕ ਲਿਆਉਣ ਦੇ ਵਿੱਚ ਲੋਕਾਂ ਨੂੰ ਬਖੇਰਿਆ।
ਭਗਵੰਤ ਮਾਨ ਮਰ ਗਿਆ, ਮਰ ਗਿਆ ਜੀ, ਮਰ ਗਿਆ। ਭਗਵੰਤ ਮਾਨ ਮਰ ਗਿਆ।